ਫਗਵਾੜਾ ਦੇ ਪਿੰਡ ਭੁਲਾਰਾਈ ਵਿਖੇ 3 ਸਾਲ ਤੋਂ ਸੜਕ ਨਾ ਬਣਨ ਦੇ ਕਾਰਨ ਪਿੰਡ ਦੇ ਲੋਕ ਬਹੁਤ ਹੀ ਪਰੇਸ਼ਾਨ ਹਨ। ਉਹਨਾਂ ਨੇ ਕਿਹਾ ਕਿ ਪਿੰਡ ਦੀਆਂ ਸਾਰੀਆਂ ਗਲੀਆਂ ਬਣ ਚੁੱਕੀਆਂ ਹਨ, ਪਰ ਜਦੋਂ ਵੀ ਅਸੀਂ ਗਲੀ ਨਾ ਬਣਨ ਬਾਰੇ ਸਰਪੰਚ ਤੋਂ ਪੁੱਛਦੇ ਹਾਂ ਤਾਂ ਸਰਪੰਚ ਇਹੀ ਕਹਿ ਦਿੰਦਾ ਹੈ ਕਿ ਗ੍ਰਾਂਟ ਨਹੀਂ ਮਿਲੀ ਹੈ। ਸੜਕ ਤੇ ਬੱਚੇ ਡਿੱਗਦੇ ਹਨ, ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਹਨ। ਲੋਕਾਂ ਨੇ ਕਿਹਾ ਕਿ ਜਾਂਚ ਕੀਤੀ ਜਾਵੇ ਕਿ ਆਖਿਰ ਸੜਕ ਬਣੀ ਕਿਉਂ ਨਹੀਂ। ਜਦੋਂ ਸਰਪੰਚ ਤੋਂ ਪੁੱਛਿਆ ਗਿਆ ਤਾਂ ਉਸ ਦਾ ਸਿਰਫ ਇਹੀ ਜਵਾਬ ਸੀ ਕਿ ਗ੍ਰਾਂਟ ਨਹੀਂ ਮਿਲੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਸੜਕ ਤੋਂ ਦੁਖੀ ਹੋ ਕੇ ਲੋਕ ਕੀ ਕਹਿ ਰਹੇ ਹਨ ਪ੍ਰਸ਼ਾਸਨ ਨੂੰ ਅਤੇ ਕੀ ਸੁਣਾ ਰਹੇ ਹਨ ਆਪਣੀ ਦੁੱਖ ਭਰੀ ਕਹਾਣੀ। PHAGWARA EXPRESS NEWS LIVE ਤੋਂ ਮਨੋਜ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਨਾਮ ਕੀ ਤੁਹਾਡਾ? ਸੜਕ ਦੀ ਕੀ ਪ੍ਰੋਬਲਮ ਤੁਹਾਡੀ?
ਇਹ ਜੀ 2021 ਵਿੱਚ ਸੀਵਰੇਜ ਪਾਇਆ ਸੀ। ਆ ਉੱਦਾਂ ਹੀ ਇਹ ਸੀਵਰੇਜ ਪਿਆ ਜਾਂਦਾ, ਸਾਡੀਆਂ ਜਿਹੜੀਆਂ ਇੱਟਾਂ ਇੱਧਰ ਨਾਲ ਨਾਲ ਸੀਗੀਆਂ, ਉਹ ਵੀ ਸਾਡੀਆਂ ਪੱਟ ਪੁੱਟ ਦਿੱਤੀਆਂ ਸੀ। ਇੱਥੋਂ ਇੱਟ ਕੋਈ ਨਹੀਂ। ਆ ਦੇਖੋ ਸਾਰੇ ਜ਼ਿਆਦਾ ਇੱਥੇ ਆਹ ਦੇਖੋ ਕੀ ਹਾਲ ਆ, ਸਾਨੂੰ ਬੋਡੀ ਨਰਕ ਵਿੱਚ ਜ਼ਿੰਦਗੀ ਜੀ ਰਹੇ ਆਪਣੀ।
ਤੇ ਸਰਪੰਚ ਨੇ ਕੰਮ ਕਿਉਂ ਨਹੀਂ ਕਰਾਇਆ, ਕਾਰਨ ਕੀ ਸੀ?
ਅਸੀਂ ਜੀ ਕਈ ਵਾਰੀ ਗਏ ਆ ਜੀ ਸਰਪੰਚ ਕੋਲ, ਕਹਿੰਦੇ ਆ ਜੀ ਸਾਡੇ ਕੋਲ ਹਾਲੇ ਗ੍ਰਾਂਟ ਹੈ ਨਹੀਂ, ਗ੍ਰਾਂਟ ਹੈ ਨਹੀਂ, ਸਾਡੇ ਕੋਲ ਗ੍ਰਾਂਟ ਹੈ ਨਹੀਂ।
ਤੇ ਕੀ ਮੰਗ ਕਰਦੇ ਆ?
ਅਸੀਂ ਜੀ ਆ ਸਾਡੀ ਆ ਇੰਨੀ ਆ ਇੱਥੋਂ ਲਾ ਕੇ ਸਕੂਲ ਦੇ ਤੋਂ ਆ ਸਾਡੇ ਇੱਥੇ ਘਰਾਂ ਦੇ ਸਾਡੀ ਆ ਗਲੀ ਸੜਕ ਬਣਨੀ ਚਾਹੀਦੀ ਹੈ ਜੀ।
ਕੀ ਨਾਮ?
ਉੱਥੋਂ ਇੱਟਾਂ ਪਟਾ ਦਿੰਦਾ ਆ, ਫੇਰ ਲਵਾ ਦਿੰਦਾ ਆ। ਇੱਧਰ ਸੜਕ ਬਣਾਈ ਨਹੀਂ ਮਾਸਟਰ ਨੇ, ਕਹਿੰਦਾ ਗਰਾਊਂਡ ਮੁੱਕ ਗਈ ਸਾਡੇ ਕੋਲ ਪੈਸਿਆਂ ਦੀ।
ਅੱਛਾ, ਕੀ ਮੰਗ ਕੀ ਮੰਗ ਤੁਹਾਡੀ ਕੀ ਆ?
ਇੱਥੇ ਦੇਖ ਜਾਂਦਾ ਹੈ। ਮੰਗ ਸਾਡੀ ਇਹੀ ਆ ਵੀ ਸਾਡੀ ਸੜਕ ਬਣਾਵੇ।
ਕਾਰਨ ਕੀ ਹੈ ਕਿ ਜਿਹੜੀ ਬਣਦੀ ਨਹੀਂ ਪਈ ਸੜਕ?
ਕਰਨ ਕਹਿੰਦਾ ਵੀ ਮੈਂ ਨਹੀਂ ਬਣਾਣੀ ਇਹ ਸੜਕ।
ਕਿਉਂ, ਕਾਹਤੇ ਨਹੀਂ ਬਣਾਉਣੀ?
ਬਣਾਉਂਦਾ ਹੀ ਨਹੀਂ ਹੈਗਾ, ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਨਹੀਂ ਇੱਧਰ ਵੜਨਾ ਤਾਂ ਨਾ ਬਣਾਣੀ ਹੈ ਸੜਕ। ਫੇਰ ਹੁਣ ਲੋਕਾਂ ਨੇ ਤਾਂ ਡਿੱਗਣਾ ਹੀ ਡਿੱਗਣਾ ਆ।
ਗ੍ਰਾਂਟ ਬਾਰੇ ਪਤਾ ਕੁਛ, ਆਈ ਕਿ ਨਹੀਂ ਆਈ?
ਗ੍ਰਾਂਟ ਕਿੰਨੀ ਵਾਰੀ ਤਾਂ ਆਈ ਹੈ, ਪੈਸੇ ਰੋਜ਼ ਹੀ ਆਉਂਦੀ ਹੈ ਸਾਰੇ ਪਿੰਡਾਂ ਦੇ ਵਿੱਚ।
ਗ੍ਰਾਂਟ ਭਾਈ ਸਾਰੇ ਪਿੰਡ ਵਿੱਚ ਸੜਕਾਂ, ਸਾਰੇ ਪਿੰਡ ਵਿੱਚ ਸੜਕਾਂ ਬਣੀਆਂ ਹੋਈਆਂ, ਸਿਰਫ ਆਹੀ ਵੇਲਾ ਸਾਡਾ ਮਹੱਲਾ ਰਹਿ ਗਿਆ ਨਾ, ਸੜਕ ਨਹੀਂ ਬਣੀ ਹੈਗੀ ਆ, ਬਹੁਤ ਲੰਘਣਾ।
ਕੀ ਰੰਜਿਸ਼ ਹੈ ਕੋਈ, ਪਰਸਨਲ ਰੰਜਿਸ਼ ਹੈ ਕੋਈ, ਕਾਹਤੇ ਨਹੀਂ ਬਣਦੀ ਪਈ?
ਨਹੀਂ, ਪਰਸਨਲ ਰੰਜਿਸ਼ ਉਹ ਤਾਂ ਸਰਪੰਚ ਸਾਹਿਬ ਹੀ ਜਾਣਦੇ ਹੋਣੇ ਆ ਕਿ ਉਹ ਬਣਾਈ ਨੇ, ਉਹਨੀ ਬਣਾਉਣਾ ਨਾ, ਮੇਨ ਤਾਂ ਗ੍ਰਾਂਟ ਉਹਨਾਂ ਨੂੰ ਮਿਲਣੀ ਆ, ਸਾਨੂੰ ਤਾਂ ਪਤਾ ਨਹੀਂ ਇਸ ਚੀਜ਼ ਬਾਰੇ ਨਾ। ਅਸੀਂ ਤਾਂ ਕਿੰਨੀ ਵਾਰ ਜਾ ਕੇ ਵੀ ਆਏ ਆ, ਕਿਹਾ ਵੀ ਆ, ਨਹੀਂ ਬਣਾਈ ਉਹਨਾਂ ਨੇ।
ਜੇ ਕੋਈ ਸਾਈਨ ਕਰਾਉਣ ਜਾਂਦਾ ਉਹਨੂੰ ਤਾਂ ਦਬਕੇ ਮਾਰਦਾ, ਏਦਾਂ
ਕਿੱਥੇ ਜਾ ਕੇ ਆਏ ਤੁਸੀਂ?
ਸਰਪੰਚ ਸਾਹਿਬ ਕੋਲ।
ਵੀ ਕਹਿ ਦੇਵੇ।
ਅੱਛਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਲ ਗਏ ਆ?
ਹਾਂਜੀ ਹਾਂਜੀ।
ਹਾਂਜੀ।
ਕੋਈ ਅਫਸਰ ਕੋ ਗਏ, ਪ੍ਰਸ਼ਾਸਨਿਕ ਅਧਿਕਾਰੀ ਕੋ?
ਨਹੀਂ, ਅਫਸਰ ਨਾਲ ਕਿਸ ਤਰ੍ਹਾਂ ਦੀ ਗੱਲ ਹੋਈ, ਏਦਾਂ ਪੰਚ ਵਗੈਰਾ ਹੈਗੇ ਸਾਡੇ ਪਿੰਡ, ਉਹਨਾਂ ਨੂੰ ਦੱਸਿਆ ਗਿਆ ਸੀ ਸਾਡੀ ਸੜਕ ਨਹੀਂ ਬਣਦੀ। ਲੰਘਦੇ ਵੀ ਸਾਰੇ ਜਣੇ ਇੱਧਰੋਂ, ਬਹੁਤ ਲਾਂਘਾ ਹੈਗਾ ਵਾ ਤੇ ਪਰ ਨਹੀਂ।
ਪੈਂਚਾਂ ਸਰਪੰਚਾਂ ਨੂੰ ਵੀ ਦੱਸਿਆ, ਕੋਈ ਵੀ ਨਹੀਂ ਆਂਦਾ ਇੱਧਰ।
ਆ ਤੁਹਾਡੇ ਸਾਹਮਣੇ ਆ, ਦੇਖੋ ਕਿੰਨਾ ਬੁਰਾ ਹਾਲ ਆ ਜੀ। ਇੱਥੋਂ ਤੁਰ ਕੇ ਲੰਘ ਹੁੰਦਾ, ਬੰਦੇ ਡਿੱਗ ਕੇ ਡਿੱਗ ਜਾਂਦੇ ਆ ਵਿਚਾਰੇ।
ਕੀ ਹੈ?
ਮੇਰੇ ਨਾਲ ਤੋਸ਼ੀ।
ਕੀ ਮੰਗ ਤੁਹਾਡੀ?
ਸਾਡੀ ਮੰਗ ਇਹੋ ਹੀ ਆ ਜੀ, ਸਾਡੇ ਬੱਚੇ ਤਿਲਕ ਤਿਲਕ ਕੇ ਡਿੱਗਦੇ ਆ। ਕੋਈ ਅੱਜ ਵੀ ਮੇਰਾ ਮੁੰਡਾ ਡਿੱਗਿਆ ਆ ਮੋਟਰਸਾਈਕਲ ਦੇ ਉੱਤੋਂ, ਤੇ ਲੱਤਾਂ ਬਾਹਾਂ ਟੁੱਟਣ ਦਾ ਵੀ ਡਰ ਆ, ਤੇ ਸਰਪੰਚ ਸਾਹਿਬ ਸਾਡੀ ਸੁਣਦੇ ਨਹੀਂ।
ਕਿੰਨੀ ਦੇਰ ਹੋ ਗਈ ਸੜਕ ਨਹੀਂ ਬਣੀ?
21 ਦੀ ਇਹੋ ਪੱਟੀ ਹੋਈ ਆ ਜੀ।
ਬਣਾਉਂਦਾ ਕਿਉਂ ਨਹੀਂ?
ਇੱਟਾਂ ਇਹੋ ਚੱਕ ਕੇ ਇੱਥੋਂ ਜਿਹੜੀਆਂ ਲੱਗੀਆਂ ਹੋਈਆਂ ਸੀ ਪਹਿਲਾਂ ਇੱਟਾਂ, ਜਿਹੜੀਆਂ ਤੀਰਥ ਰਾਮ ਨੇ ਲਵਾਈਆਂ ਹੋਈਆਂ ਸੀ, ਉਹ ਚੱਕ ਲਈਆਂ ਇਹਨਾਂ ਨੇ, ਪਟਾ ਲਈਆਂ, ਪਟਾ ਕੇ ਲੈ ਗਏ ਉੱਥੇ ਛੱਪੜ ਦੇ ਵਿੱਚ। ਛੱਪੜ ਇਹਨਾਂ ਨੇ ਬਣਾ ਲਈਆਂ ਕੰਧਾਂ। ਮਗਰੋਂ ਜੇ ਕਿਸੇ ਨੇ ਚੁੱਲ੍ਹਾ ਬਣਾਉਣ ਨੂੰ ਜਾਂ ਭੱਠੀ ਬਣਾਉਣ ਨੂੰ ਦੋ ਇੱਟਾਂ ਚੱਕ ਵੀ ਲਈਆਂ ਹੋਣਗੀਆਂ, ਤੇ ਕਿਸੇ ਨੇ ਵੀ ਚੱਕ ਲਈਆਂ, ਚਾਹੇ ਮੈਂ ਆ ਚਾਹੇ ਹੋਰ ਵੀ ਕੋਈ ਆ, ਜੇ ਚੱਕ ਵੀ ਲਈਆਂ ਤਾਂ ਕਹਿਤਾ ਇੱਟਾਂ ਚੱਕ ਲਈਆਂ, ਇੱਟਾਂ ਚੱਕ ਲਈਆਂ। ਝੂਠ ਮੂਠ ਸਾਨੂੰ ਨਹੀਂ ਚੰਗਾ ਲੱਗਦਾ। ਸਾਡੀ ਇਹ ਬੇਨਤੀ ਆ ਕਿ ਸਾਡੀ ਸੜਕ ਬਣੀ।
ਸੜਕ ਬਾਰੇ ਕਿਸੇ ਗਏ ਆ ਤੁਸੀਂ ਕਿਸੇ ਅਫਸਰ ਕੋ?
ਅਫਸਰ ਕੋ ਸਾਨੂੰ ਅਸੀਂ ਕਿਹਾ ਅੱਜ ਬਣਾ ਲਊਗਾ, ਅੱਜ ਇੱਟਾਂ ਆ ਗਈਆਂ ਆ, ਕੱਲ ਬਣਾ ਲਊਗਾ, ਬਣਾਦਾ ਨਹੀਂ ਜੀ।
ਕੋਈ ਅਫਸਰ ਨਾਲ ਕੰਟੈਕਟ ਕੋਈ ਨਹੀਂ ਕੀਤਾ? ਵੀਡੀਓ ਕੋ ਗਏ ਹੋ?
ਨਹੀਂ ਸਰ ਜੀ।
ਕੀ ਮੰਗ ਆ ਹੁਣ?
ਸਾਡੀ ਮੰਗ ਇਹੋ ਹੀ ਆ ਵੀ ਸਾਡੀ ਜਲਦ ਤੋਂ ਜਲਦ ਸੜਕ ਬਣਾਉਣ। ਸਾਡੇ ਬੱਚੇ ਤਿਲਕ ਤਿਲਕ ਕੇ ਡਿੱਗਦੇ ਆ, ਮੋਟਰਸਾਈਕਲ ਸਕੂਟਰਾਂ ਤੇ ਜਾਂਦੇ ਆ, ਤੇ ਉਹ ਸੱਟਾਂ ਫੇਟਾਂ ਲੱਗਣ ਦਾ ਵੀ ਸਾਰਿਆਂ ਦੇ ਡਰ ਆ।